ਜਦ ਅੱਧੀ ਰਾਤ ਨੂੰ ਮੁਖੱਲਸ ਖਾਨ ਸ੍ਰੀ ਅੰਮ੍ਰਿਤਸਰ ਚੜ੍ਹ ਆਇਆ, ਪਰ ਕਿਲ੍ਹੇ ਤੋਂ ਤੋਪਾਂ ਵਿੱਚੋਂ ਵੱਟੇ ਗੋਲੇ ਹੋ ਕੇ ਫੌਜਾਂ ਦੇ ਵਰ੍ਹਦੇ ਸਨ। ਫੌਜਾਂ ਦਿਨ ਚੜ੍ਹੇ ਦਾ ਇੰਤਜ਼ਾਰ ਕਰਨ ਲੱਗੀਆਂ। ਇੱਧਰ ਗੁਰੂ ਜੀ ਨੇ ਰਾਤੋਂ ਰਾਤ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਨੂੰ ਦੁਆਬੇ ਕਰਤਾਰਪੁਰ ਪਹੁੰਚਾਇਆ ਅਤੇ ਬੀਬੀ ਬੀਰੋ ਨੂੰ ਝਬਾਲ ਭੇਜ ਦਿੱਤਾ। ਸੋ ਉਸ ਤੋਂ ਬਾਅਦ ਵਿੱਚ ਸਵੇਰ ਵੇਲੇ ਮੁਖੱਲਸ ਖਾਨ ਨੇ ਧਮਕੀਆਂ ਭਰੇ ਖੱਤ ਲਿਖੇ। ਸਿੱਖ ਜਦ ਜੋਸ਼ ਵਿੱਚ ਆ ਕੇ ਵੱਧ ਘੱਟ ਬੋਲਣ ਲੱਗੇ ਤਾਂ ਮਹਾਰਾਜ ਨੇ ਸਿੱਖਾਂ ਨੂੰ ਸਮਝਾਇਆ ਕਿ ਜੰਗ ਹੋਵੇ ਭਾਵੇਂ ਅਮਨ, ਕਦੇ ਧੀਰਜ ਨਹੀਂ ਛੱਡਣਾ। ਕੁਝ ਸਿੱਖਾਂ ਨੇ ਜਦ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹਰਿਮੰਦਰ ਸਾਹਿਬ ਅੰਦਰ ਹੀ ਲੜਨ ਦੀ ਸਲਾਹ ਦਿੱਤੀ ਤਾਂ ਆਪ ਜੀ ਨੇ ਸਿੱਖਾਂ ਦੀ ਯੁੱਧ ਨੀਤੀ ਤੈਅ ਕਰਦੇ ਫਰਮਾਇਆ, ਸੁਦਾ ਸਰ ਹਮ ਯੁੱਧ ਨਾ ਚਾਹੈਂ, ਆਵੈ ਤੁਰਕ ਅਦਬ ਰਹਿ ਨਾਹ। ਬਾਹਰ ਖੁੱਲ੍ਹੇ ਮੈਦਾਨ ਹੀ ਟਾਕਰਾ ਕਰਨਾ ਹੈ। ਅਬ ਈਹਾਂ ਤੇ ਨਿਕਸ ਕੈ ਲਰੇ ਮੈਦਾਨ ਸੋ ਜਾਏ। ਭਾਵੇਂ ਗੁਰੂ ਹਰਗੋਬਿੰਦ ਜੀ ਆਪਣੀ ਬੇਟੀ ਬੀਰੋ ਦੇ ਆਨੰਦ ਕਾਰਜ ਦੀਆਂ ਤਿਆਰੀਆਂ ਵਿੱਚ ਰੁੱਝੇ ਹੋਏ ਸਨ, ਪਰ ਸਿੱਖਾਂ ਨੇ ਅੱਗੇ ਵਧ ਅਜਿਹਾ ਟਾਕਰਾ ਕੀਤਾ ਕਿ ਮੁਗਲ ਫੌਜਾਂ ਨੂੰ ਹਾਰ ਹੋਈ। ਮੁਖੱਲਸ ਖਾਨ ਨੇ ਜਦ ਵੰਗਾਰ ਪਾਈ ਤਾਂ ਗੁਰੂ ਹਰਗੋਬਿੰਦ ਜੀ ਹੱਥ ਖੜਗ ਲੈ ਘੋੜੇ 'ਤੇ ਸਵਾਰ ਹੋ ਕੇ ਮੁਖੱਲਸ ਖਾਨ ਦੀ ਵੰਗਾਰ ਦਾ ਜਵਾਬ ਤੀਰ ਚਲਾ ਕੇ ਦਿੱਤਾ। ਤੀਰ ਲੱਗਣ ਨਾਲ ਉਸ ਦਾ ਘੋੜਾ ਥਾਂ ਹੀ ਚਿੱਤ ਹੋ ਗਿਆ। ਦੁਬੱਲੀ ਜੰਗ ਆਰੰਭ ਹੋਈ। ਗੁਰੂ ਜੀ ਮੁਖੱਲਸ ਖਾਨ ਦੇ ਸਾਰੇ ਵਾਰ ਰੋਕ ਰਹੇ ਸਨ ਅਤੇ ਇੱਕੋ ਵਾਰ ਨਾਲ ਉਸ ਦਾ ਸਿਰ ਧੜ ਤੋਂ ਉਤਾਰ ਦਿੱਤਾ। ਜੰਗ ਦੇ ਖਾਤਮੇ 'ਤੇ ਸ਼ਹੀਦ ਸਿੱਖਾਂ ਦਾ ਸੰਸਕਾਰ ਹੱਥੀਂ ਕੀਤਾ। ਪੰਜਾਬ ਦੀ ਧਰਤੀ 'ਤੇ ਗੁਰੂ ਦੇ ਸਨਮੁਖ ਜੂਝਦੇ ਪਹਿਲੇ 13 ਸ਼ਹੀਦਾਂ ਦੇ ਪਾਵਨ ਨਾਮ ਇਸ ਪ੍ਰਕਾਰ ਹਨ: ਭਾਈ ਨੰਦ ਲਾਲ ਜੀ, ਭਾਈ ਜੈਤ ਸਿੰਘ ਜੀ, ਭਾਈ ਪਿਰਾਣਾ, ਭਾਈ ਤੋਤਾ ਜੀ, ਭਾਈ ਤਰਲੋਕਾ ਜੀ, ਭਾਈ ਸਾਈਂ ਦਾਸ ਜੀ, ਭਾਈ ਪੈੜਾ, ਭਾਈ ਭਗਤੂ, ਭਾਈ ਅਨੰਤਾ ਜੀ, ਭਾਈ ਨਿਹਾਲੂ, ਭਾਈ ਤਖਤੂ, ਭਾਈ ਮੋਹਨ ਤੇ ਭਾਈ ਗੋਪਾਲ ਜੀ। ਇਤਿਹਾਸ ਵਿੱਚ ਲਿਖਿਆ ਜਾਂਦਾ ਹੈ, ਜਦ ਡੂੰਘੇ ਘਾਉ ਲੱਗੇ ਭਾਈ ਗੋਪਾਲ ਜੀ ਤੇ ਭਾਈ ਮੋਹਨ ਜੀ ਪਾਸ ਗੁਰੂ ਜੀ ਪੁੱਜੇ ਤਾਂ ਗੁਰੂ ਜੀ ਨੇ ਜੋ ਇੱਛਾ ਹੋਵੇ ਦੱਸਣ ਲਈ ਕਿਹਾ। ਦੋਵਾਂ ਨੇ ਅਰਜ਼ ਗੁਜ਼ਾਰੀ, ਬਾਜ ਤੁਰਕ ਕੋ ਦੀਜੈ ਨਾਹੀ, ਸਦਾ ਯੁੱਧ ਤਿਨ ਸੰਗ ਮਚਾਹੀ। ਮਹਾਰਾਜ ਨੇ ਫਰਮਾਇਆ, ਐਸਾ ਹੀ ਹੋਵੇਗਾ। ਰਾਜ ਹੁਣ ਕਿਸੇ ਖਾਨਦਾਨ ਦੇ ਹੱਥ ਨਹੀਂ ਰਵੇਗਾ, ਲਿਤਾੜਿਆਂ ਤੇ ਅਨਾਥਾਂ ਹੱਥ ਦੇਵਾਂਗਾ। ਤਿਨ ਕੋ ਬਾਜ ਨਹੀਂ ਮੈਂ ਦੇਨਾ, ਤਾਜ ਬਾਜ ਤਿਨ ਤੇ ਸਭ ਲੈਨਾ। ਦੇਸ਼ ਰਾਜ ਮੈਂ ਤਿਨ ਕਾ ਲੈਹੋਂ, ਗਰੀਬ ਅਨਾਥ ਕੋ ਸਭ ਦੇਹੋਂ।
ਇੱਥੇ ਦੱਸਣ ਜ਼ਿਕਰਯੋਗ ਹੈ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕੱਦ ਦੇ ਬਹੁਤ ਲੰਬੇ ਝੰਬੇ ਸਨ ਅਤੇ ਉਹਨਾਂ ਦੀ ਛਾਤੀ 79 ਇੰਚ ਦੀ ਸੀ ਅਤੇ ਉਹਨਾਂ ਦਾ ਵਜ਼ਨ 3 ਕੁਆਂਟਲ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਜਦੋਂ ਜੰਗ ਤੇ ਜਾਂਦੇ ਸਨ ਤਾਂ ਉਹਨਾਂ ਦੇ ਨਾਲ ਉਹਨਾਂ ਦੇ ਸੇਵਕ ਜੋ ਸਿੱਖ ਸਨ, ਚਾਰ ਪੰਜ ਘੋੜੇ ਨਾਲ ਰੱਖਦੇ ਸਨ, ਕਿਉਂਕਿ ਘੋੜੇ ਕੁਛ ਹੀ ਦੂਰ ਜਾ ਕੇ ਥੱਕ ਜਾਂਦੇ ਸਨ, ਕਿਉਂਕਿ ਸੱਚੇ ਪਾਤਸ਼ਾਹ ਦਾ ਵਜ਼ਨ ਹੀ ਇੰਨਾ ਸੀ ਕਿ ਘੋੜਾ ਛੇਤੀ ਹੀ ਹੰਭ ਜਾਂਦਾ ਸੀ। ਅਤੇ ਜੰਗ ਉਪਰੰਤ ਹੀ ਬੀਬੀ ਵੀਰੋ ਦੇ ਆਨੰਦ ਕਾਰਜ ਦੀ ਮਰਿਆਦਾ ਨਿਭਾਉਣ ਹਿੱਤ ਝਬਾਲ ਚੌਂਕ ਮਾਣਕ ਪੁੱਜੇ, ਜਿੱਥੇ ਗੁਰਦੁਆਰਾ ਸਾਹਿਬ ਲਾਵਾ ਸਾਹਿਬ ਸ਼ੋਭ ਰਿਹਾ ਹੈ। ਗੁਰੂ ਹਰਗੋਬਿੰਦ ਜੀ ਨੇ ਨਵਾਂ ਨਗਰ ਹਰਗੋਬਿੰਦਪੁਰ ਵਸਾਉਣ ਨਾਲ ਉੱਥੇ ਮਾਲ ਗੁਜ਼ਾਰ ਭਗਵਾਨ ਦਾਸ ਨੂੰ ਬੜੀ ਤਕਲੀਫ ਹੋਈ। ਇੱਥੋਂ ਤੱਕ ਕਿ ਇੱਕ ਵਾਰੀ ਭਗਵਾਨ ਦਾਸ ਦਰਬਾਰ ਵਿੱਚ ਆ ਕੇ ਅਵਾ ਤਵਾ ਬੋਲਣ ਲੱਗਾ, ਗੁਰੂ ਜੀ ਤੇ ਵਾਰ ਕਰਨ ਲੱਗਾ ਤਾਂ ਸਿੱਖਾਂ ਨੇ ਉਸ ਨੂੰ ਪਕੜ ਦਰਿਆ ਸਪੁਰਦ ਕੀਤਾ। ਉਸ ਦਾ ਪੁੱਤਰ ਰਤਨ ਚੰਦ ਜਲੰਧਰ ਦੇ ਨਵਾਬ ਅਬਦੁੱਲਾ ਪਾਸ ਫਰਿਆਦੀ ਹੋਇਆ ਤੇ ਹਮਲਾ ਕਰਨ ਲਈ ਚੁੱਕਿਆ। ਅਬਦੁੱਲਾ ਨੇ ਹਮਲਾ ਕਰਨ ਦੀ ਤਿਆਰੀ ਕਰ ਦਿੱਤੀ। ਚੰਦੂ ਦਾ ਪੁੱਤਰ ਕਰਮ ਚੰਦ ਵੀ ਨਾਲ ਜਾ ਰਲਿਆ। ਅਬਦੁੱਲਾ ਨੇ ਜੰਗ ਦਾ ਬਿਗਲ ਵਜਾ ਦਿੱਤਾ। ਹਰਗੋਬਿੰਦਪੁਰ ਦੇ ਮੈਦਾਨ ਵਿੱਚ ਸੰਨ 1630 ਨੂੰ ਦੂਜੀ ਜੰਗ ਹੋਈ। ਅਬਦੁੱਲਾ ਨੇ ਚਤੁਰੰਗਨੀ ਹਾਥੀ, ਰੱਥਾਂ, ਘੋੜੇ ਤੇ ਪਿਆਦਾ ਸਵਾਰ ਹਮਲਾ ਕਰਨ ਦਾ ਮਨਸੂਬਾ ਬਣਾਇਆ। ਗੁਰੂ ਫੌਜ ਉਸ ਘੇਰ ਲਈ। ਭਾਈ ਨਾਨੋ, ਭਾਈ ਕਲਿਆਣਾ, ਭਾਈ ਜਗਨਾ, ਭਾਈ ਕ੍ਰਿਸ਼ਨਾ ਅਤੇ ਭਾਈ ਮੋਲਕ ਨੇ ਫੌਜ ਤੇ ਐਸਾ ਧਾਵਾ ਕੀਤਾ ਕਿ ਘੇਰਾ ਤੋੜ ਦਿੱਤਾ। ਮੁਗਲਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਬਲਵੰਡ ਖਾਨ ਮਾਰਿਆ ਗਿਆ ਤੇ ਅਲੀ ਬਖਸ਼ ਵੀ ਵਾਰ ਨਾ ਸਹਾਰਦਾ ਥਾਂ ਹੀ ਢੇਰ ਹੋ ਗਿਆ। ਸ਼ਾਹੀ ਫੌਜ ਤਿੱਤਰ-ਬਿੱਤਰ ਹੋ ਗਈ। ਅਬਦੁੱਲਾ ਆਪਣੀ ਫੌਜ ਨੂੰ ਭੱਜਦੇ ਵੇਖ ਕੇ ਇਤਨਾ ਕ੍ਰੋਧਿਤ ਹੋਇਆ ਕਿ ਉਹ ਸਾਰੀ ਸ਼ਾਹੀ ਫੌਜ ਤੇ ਹੀ ਗੋਲਾਬਾਰੀ ਸ਼ੁਰੂ ਕਰ ਦਿੱਤੀ। ਅਬਦੁੱਲਾ ਨੇ ਮਸਤ ਹਾਥੀ ਨੂੰ ਸੰਜੋਇਆਂ ਨਾਲ ਪੂਰੀ ਤਰ੍ਹਾਂ ਢੱਕ ਕੇ ਆਪਣੇ ਪੁੱਤਰ ਕਰੀਮ ਬਖਸ਼ ਤੇ ਨਬੀ ਬਖਸ਼ ਨੂੰ ਮੁਹੰਮਦ ਸ਼ਾਹ ਦੀ ਕਮਾਨ ਹੇਠ ਹੱਲਾ ਕਰਨ ਲਈ ਭੇਜਿਆ। ਭਾਈ ਕਲਿਆਣਾ ਨੇ ਪੈਂਤੜਾ ਬੰਨ੍ਹ ਸਿੱਧਾ ਵਾਰ ਹਾਥੀ ਤੇ ਕੀਤਾ। ਭਾਈ ਜੀ ਹਾਥੀ ਨੂੰ ਮੋੜਨ ਵਿੱਚ ਤਾਂ ਕਾਮਯਾਬ ਹੋ ਗਏ, ਪਰ ਆਪੂੰ ਵੀ ਫੱਟੜ ਹੋ ਕੇ ਡਿੱਗ ਪਏ। ਪਰ ਡਿੱਗਦੇ ਡਿੱਗਦੇ ਵੀ ਐਸਾ ਤੀਰ ਚਲਾਇਆ ਕਿ ਨਬੀ ਬਖਸ਼ ਮਾਰਿਆ ਗਿਆ।
ਤੀਜਾ ਬੇਟਾ ਕਰੀਮ ਬਖਸ਼ ਅੱਗੇ ਵਧਿਆ ਹੀ ਸੀ ਕਿ ਭਾਈ ਕ੍ਰਿਸ਼ਨਾ ਜੀ ਨੇ ਥਾਂ ਹੀ ਧਰ ਲਿਆ। ਮੁਹੰਮਦ ਸ਼ਾਹ ਨਵਾਬ ਦੇ ਪੁੱਤਰਾਂ ਦੀ ਮੌਤ ਤੱਕ ਆਪੂੰ ਅੱਗੇ ਵਧਿਆ, ਪਰ ਭਾਈ ਜਗਨਾ ਨੇ ਕੁੱਦ ਕੇ ਜੱਫੀ ਪਾ ਲਈ ਤੇ ਦੋਵੇਂ ਗੁੱਥਮ ਗੁੱਥਾ ਹੋ ਗਏ ਤੇ ਦੋਵੇਂ ਹੀ ਮੈਦਾਨ ਵਿੱਚ ਕੰਮ ਆਏ। ਨਵਾਬ ਅਬਦੁੱਲਾ ਆਪੂੰ ਮੈਦਾਨ ਵਿੱਚ ਉਤਰ ਆਇਆ। ਗੁਰੂ ਹਰਗੋਬਿੰਦ ਜੀ ਘੋੜਸਵਾਰ ਹੋ ਸੰਜੋਅ ਪਹਿਨ, ਢਾਲ ਸਜਾ ਕੇ ਤੀਰਾਂ ਦੇ ਭਰੇ ਭੱਥੇ ਨਾਲ ਮੈਦਾਨ ਵਿੱਚ ਨਿੱਤਰ ਪਏ। ਰਤਨ ਚੰਦ ਨੇ ਚੰਦੂ ਦੇ ਪੁੱਤਰ ਕਰਮ ਚੰਦ ਨੂੰ ਤਾਂ ਬਿਧੀ ਚੰਦ ਨੇ ਰੋਕਿਆ ਹੋਇਆ ਸੀ, ਪਰ ਗੁਰੂ ਜੀ ਨੇ ਇੱਕੋ ਤੀਰ ਨਾਲ ਰਤਨ ਚੰਦ ਨੂੰ ਥਾਂ ਢੇਰੀ ਕਰ ਦਿੱਤਾ ਅਤੇ ਕਰਮ ਚੰਦ ਪਿਸਤੌਲ ਦਾ ਵਾਰ ਕਰਨਾ ਚਾਹੁੰਦਾ ਸੀ, ਪਰ ਗੁਰੂ ਜੀ ਨੇ ਆਪਣੀ ਪਿਸਤੌਲ ਦਾ ਫਾਇਰ ਇਸ ਢੰਗ ਨਾਲ ਕੀਤਾ ਕਿ ਕਰਮ ਚੰਦ ਅਗਲਾ ਸਾਹ ਤੱਕ ਨਾ ਲੈ ਸਕਿਆ। ਨਵਾਬ ਅਬਦੁੱਲਾ ਨੇ ਸਿੱਧੇ ਗੁਰੂ ਜੀ ਤੇ ਵਾਰ ਕਰਨੇ ਆਰੰਭੇ। ਮਹਾਰਾਜ ਦਾ ਘੋੜਾ ਜ਼ਖਮੀ ਹੋ ਗਿਆ। ਮਹਾਰਾਜ ਛਾਲ ਮਾਰ ਕੇ ਜ਼ਮੀਨ ਤੇ ਆ ਗਏ ਤੇ ਐਸਾ ਤੀਰ ਛੱਡਿਆ ਕਿ ਨਵਾਬ ਦਾ ਘੋੜਾ ਵੀ ਜ਼ਖਮੀ ਹੋ ਗਿਆ। ਨਵਾਬ ਨੇ ਤੀਰਾਂ ਦੀ ਵਰਖਾ ਜਾਰੀ ਰੱਖੀ। ਮਹਾਰਾਜ ਨੇ ਹਰ ਚਲਾਏ ਤੀਰ ਨੂੰ ਜਾਂ ਢਾਲ ਤੇ ਰੋਕਿਆ ਜਾਂ ਛੁੱਟਦੇ ਹੀ ਨਾਕਾਰਾ ਕਰ ਦਿੱਤਾ। ਜਦ ਅਬਦੁੱਲਾ ਦਾ ਭੱਥਾ ਤੀਰਾਂ ਤੋਂ ਖਾਲੀ ਹੋ ਗਿਆ ਤਾਂ ਮਹਾਰਾਜ ਨੇ ਕਿਹਾ, ਤਲਵਾਰ ਦਾ ਵਾਰ ਵੀ ਕਰ ਲੈ, ਮਤਾ ਮਨ ਵਿੱਚ ਅਫਸੋਸ ਰਵੇ। ਉਸ ਨੇ ਗੁਰੂ ਜੀ ਦਾ ਨਿਸ਼ਾਨਾ ਰੱਖ ਤੇਗ ਸੁੱਟੀ। ਮਹਾਰਾਜ ਨੇ ਤੇਗ ਦਾ ਵਾਰ ਰੋਕਦੇ ਕਿਹਾ, ਅਬ ਕਰਹੁ ਮੈਂ ਵਾਰ, ਹੋਏ ਸੁਚੇਤ ਕਲਮਾ ਪੜ੍ਹੋ, ਕਰਹੁ ਤੋਹਿ ਸੰਘਾਰ। ਗੁਰੂ ਜੀ ਨੇ ਇੱਕ ਵਾਰ ਨਾਲ ਅਬਦੁੱਲਾ ਢਹਿ ਢੇਰੀ ਹੋ ਗਿਆ। ਸ਼ਾਮਾਂ ਹੋ ਗਈਆਂ ਸਨ। ਮਹਾਰਾਜ ਨੇ ਐਸਾ ਵਾਰ ਕੀਤਾ ਕਿ ਉਸ ਨੂੰ ਧੜ ਤੋਂ ਚੀਰ ਕੇ ਸਿੱਟ ਦਿੱਤਾ। ਮਹਾਰਾਜ ਨੇ ਮਸ਼ਾਲਾਂ ਜਗਾ ਕੇ ਸਭ ਲੋਥਾਂ ਦੀ ਸ਼ਨਾਖਤ ਕਰਵਾਈ ਅਤੇ ਬਿਆਸ ਵਿੱਚ ਜਲ ਪ੍ਰਵਾਹ ਕਰ ਦਿੱਤੀਆਂ। ਨਵਾਬ ਦੀ ਲੋਥ ਨੂੰ ਉਚੇਚੇ ਤੌਰ ਤੇ ਦਫਨਾ ਕੇ ਕੁਝ ਉੱਚੀ ਕਰ ਦਿੱਤਾ। ਡਿੱਗੇ ਮਰੇ ਦਾ ਮਾਣ ਸਤਿਗੁਰੂ ਜੀ ਰੱਖਣਾ ਜਾਣਦੇ ਸਨ। ਗੁਰੂ ਜੀ ਨੂੰ ਕਾਬਲ ਦੀ ਸੰਗਤ ਦੇ ਮੁਖੀ ਭਾਈ ਗੁਰਬਖਸ਼ ਨੇ ਜਦ ਦੱਸਿਆ ਕਿ ਉਹ ਗੁਲਬਾਗ ਤੇ ਦਿਲਬਾਗ ਨਾਂ ਦੇ ਦੋ ਵਧੀਆ ਨਸਲ ਦੇ ਘੋੜੇ ਜੜਾਊ ਕਾਠੀਆਂ ਨਾਲ ਸ਼ਿੰਗਾਰੇ ਹੋਏ ਭੇਟ ਕਰਨ ਲਈ ਲਿਆ ਰਿਹਾ ਸੀ ਤਾਂ ਲਾਹੌਰ ਦੇ ਨਵਾਬ ਨੇ ਖੋਹ ਲਏ ਹਨ। ਇਹ ਸੁਣ ਮੀਰੀ ਪੀਰੀ ਦੇ ਮਾਲਕ ਨੇ ਕਿਹਾ, ਚਿੰਤਾ ਵਾਲੀ ਕੋਈ ਗੱਲ ਨਹੀਂ ਹੈ, ਤੁਹਾਡੀ ਭੇਟਾ ਪੁੱਜ ਗਈ ਹੈ, ਭਾਈ ਬਿਧੀ ਚੰਦ ਆਪੇ ਲਿਆ ਪੇਸ਼ ਕਰੇਗਾ। ਦੋਨੋਂ ਘੋੜੇ ਲਿਆਉਣ ਦਾ ਇਤਿਹਾਸ ਭਾਈ ਬਿਧੀ ਚੰਦ ਜੀ ਦਾ ਆਪ ਜੀ ਨੂੰ ਭਾਗ ਪੰਜਵਾਂ ਵਿੱਚ ਗੁਰੂ ਜੀ ਦੀ ਕਿਰਪਾ ਨਾਲ ਦੱਸਣ ਦੀ ਕੋਸ਼ਿਸ਼ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।